Punjab ਭਰ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਲਗਾਤਾਰ ਪ੍ਰਦਰਸ਼ਨ ਕੀਤੇ ਜਾ ਰਹੇ ਹੈ। ਐਮਐਸਪੀ ਦੀ ਮੰਗ ਨੂੰ ਲੈ ਕੇ ਲਗਾਤਾਰ ਧਰਨੇ ਦਿੱਤੇ ਜਾ ਰਹੇ ਹੈ, ਮੰਗ ਪੱਤਰ ਦਿੱਤੇ ਜਾ ਰਹੇ ਹੈ ਤੇ ਨਾਲ ਹੀ ਜਿਹੜੇ ਕਿਸਾਨੀ ਸੰਘਰਸ਼ ਦੇ ਵਿੱਚ ਕਿਸਾਨ ਜਿਹੜੇ ਧਰਨਿਆਂ ਤੇ ਬੈਠੇ ਆ, ਉਹ ਕਿਸਾਨਾਂ ਦੇ ਹੱਕ ਦੇ ਵਿੱਚ ਲਗਾਤਾਰ ਜਿਹੜੇ ਸਮਰਥਨ ਦਿੰਦੇ ਜਿਹੜੇ ਬੀਕੇਯੂ ਉਗਰਾਹਾਂ ਦੇ ਕਿਸਾਨ ਜ਼ਰੂਰ ਨਜ਼ਰ ਆ ਰਹੇ ਆ। ਸੋ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਬੈਨਰ ਹੱਥ 'ਚ ਫੜੇ ਆ, ਉਹਦੇ ਵਿੱਚ ਸਾਫ਼ ਲਿਖਿਆ ਹੈ WTO ਤੋਂ ਬਾਹਰ ਆਓ, ਸਾਮਰਾਜੀ ਆਰਥਿਕ ਨੀਤੀਆਂ ਰੱਦ ਕਰਨ ਦੀ ਮੰਗ ਕੀਤੀ ਜਾ ਰਹੀ ਹੈ ਤੇ ਨਾਲ ਹੀ ਬਿਜਲੀ ਖੇਤਰ ਦਾ ਨਿੱਜੀਕਰਨ ਜਿਹੜਾ ਬੰਦ ਕਰਨ ਦੀ ਵੀ ਗੱਲ ਕੀਤੀ ਜਾ ਰਹੀ ਹੈ। ਐਮਐਸਪੀ ਦੀ ਮੰਗ ਹੈ ਜਾਂ ਜਿਹੜੇ ਕਿਸਾਨ ਉੱਥੇ ਬੈਠੇ ਆ ਉਹਨਾਂ ਦੇ ਸਮਰਥਨ ਦੇ ਵਿੱਚ ਤੁਸੀਂ ਧਰਨੇ ਦੇ ਰਹੇ ਹੋ?
ਅਸੀਂ ਜਿਹੜੇ ਕਿਸਾਨ ਬਾਰਡਰਾਂ 'ਤੇ ਬੈਠੇ ਆ, ਜਿਹੜਾ ਬਾਰਡਰਾਂ ਦੇ ਉੱਤੇ ਤਸ਼ੱਦਦ ਕਰਕੇ ਜਿੱਦਾਂ ਸ਼ੁਭ ਕਰਨ ਵਰਗਾ ਸਾਡਾ ਵੀਰ ਜਿਹਨੂੰ ਸ਼ਹੀਦ ਕੀਤਾ ਗਿਆ, ਤੇ ਦੂਜੇ ਜਿਹੜੇ ਹੋਰ ਕਿਸਾਨ ਆ ਉਹਨਾਂ ਦੇ ਉੱਤੇ ਤਸ਼ੱਦਦ ਕਰਕੇ ਇੱਕ ਨੂੰ ਪ੍ਰਿਤਪਾਲ ਸਿੰਘ ਨੂੰ ਹਰਿਆਣੇ ਲੈ ਗਈ, ਉੱਥੇ ਅਣਮਨੁੱਖੀ ਤਸ਼ੱਦਦ ਕੀਤਾ, ਤੇ ਜਿਹੜੀਆਂ ਇਹਨਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਆ, ਲਿਖਤੀ ਮੰਗਾਂ ਜਿਹੜੀਆਂ ਇਹਨਾਂ ਨੇ ਮੰਨੀਆਂ, ਉਹ ਲਾਗੂ ਕਰਾਉਣ ਵਾਸਤੇ ਇਹ ਪੂਰੇ ਪੰਜਾਬ ਦੇ ਵਿੱਚ ਆਪਾਂ ਡੀਸੀ ਦਫ਼ਤਰਾਂ ਅੱਗੇ ਧਰਨੇ ਦੇ ਕੇ ਤੇ ਬਾਜ਼ਾਰਾਂ 'ਚ ਮਾਰਚ ਕਰ ਰਹੇ ਹਾਂ।
ਜੇ ਇਸ ਤੋਂ ਬਾਅਦ ਵੀ ਤੁਹਾਡੀ ਮੰਗਾਂ ਨਾ ਪੂਰੀਆਂ ਹੋਇਆ ਤੇ ਆਉਣ ਵਾਲਾ ਤੁਹਾਡਾ ਜਿਹੜਾ ਕਦਮ ਕੀ ਹੋਏਗਾ?
ਇਹ ਜੋ ਵੀ ਅਗਲਾ ਫੈਸਲਾ ਐਸਕੇਐਮ ਵੱਲੋਂ ਜੋ ਵੀ ਸਾਨੂੰ ਕਾਲ ਦਿੱਤੀ ਜਾਊਗੀ, ਉਹਨੂੰ ਪੂਰੇ ਭਾਰਤ ਦੇ ਵਿੱਚ ਵੀ ਲਾਗੂ ਕਰਾਂਗੇ।
ਸੋ ਮਹਿਲਾਵਾਂ ਵੀ ਸਾਡੇ ਨਾਲ ਮੌਜੂਦ ਹੈ, ਗੱਲ ਕਰਾਂਗੇ। ਭੈਣ ਜੀ, ਜਿਹੜੀ ਅੱਜ ਧਰਨੇ ਦਿੱਤੇ ਜਾ ਰਹੇ ਆ, ਭੈਣ ਜੀ ਜਿਹੜੇ ਧਰਨੇ ਦਿੱਤੇ ਜਾ ਰਹੇ ਆ, ਕੀ ਕਹਿਣਾ ਚਾਹੋਗੇ?
ਦੱਸਿਓ ਨਹੀਂ, ਮੈਂ ਤੇ ਪਹਿਲੇ ਦਿਨ ਆਈ, ਦੱਸੋ ਤੁਸੀਂ।
ਹਾਂਜੀ, ਸੋ ਮਹਿਲਾਵਾਂ ਜ਼ਰੂਰ ਇਸ ਜਗ੍ਹਾ ਤੇ ਮੌਜੂਦ ਹੈ, ਲੇਕਿਨ ਗੱਲ ਕਰਨ ਤੋਂ ਥੋੜੀ ਜਿਹੀ ਪਰਹੇਜ਼ ਕਰਦੀਆਂ ਨਜ਼ਰ ਆ ਰਹੀਆਂ। ਸਰ, ਅੱਜ ਧਰਨੇ ਦਿੱਤੇ ਜਾ ਰਹੇ ਆ, ਕੀ ਕਹਿਣਾ ਚਾਹੋਗੇ? ਮੰਗਾਂ ਬਹੁਤ ਹੈ, ਲੇਕਿਨ ਸਰਕਾਰ ਦਾ ਇਸ ਮੰਗਾਂ ਵੱਲ ਧਿਆਨ ਨਹੀਂ ਹੈ।
ਸਰਕਾਰ ਮੰਗਾਂ ਵੱਲ ਧਿਆਨ ਦੇਣ ਦੀ ਬਜਾਏ ਲੋਕਾਂ ਦੇ ਕੋਲ ਜਿਹੜਾ ਸੰਘਰਸ਼ ਕਰਨ ਦਾ ਅਧਿਕਾਰ ਆ ਉਹ ਖੋਹਣ ਡਈ ਆ, ਉਹਨਾਂ 'ਤੇ ਪਾਬੰਦੀਆਂ ਲਾਈਆਂ ਜਾਣ ਡਈਆਂ ਨੇ, ਜਿਸ ਤੋਂ ਮਤਲਬ ਉਹਦੇ ਵਿਰੋਧ ਦੇ ਵਿੱਚ ਜਿਹੜਾ ਕਿਸਾਨਾਂ ਦੇ ਉੱਤੇ ਤਸ਼ੱਦਦ ਕੀਤਾ ਗਿਆ, ਦਿੱਲੀ ਦੀਆਂ ਰਹਿੰਦੀਆਂ ਮੰਗਾਂ ਨੇ, ਲਖੀਮਪੁਰ ਖੀਰੀ ਦਾ ਮਸਲਾ, MSP ਤੇ ਗਰੰਟੀ ਕਾਨੂੰਨ ਦਾ ਮਸਲਾ, Punjab ਤੇ ਹਰਿਆਣਾ ਦੇ ਬਾਰਡਰ 'ਤੇ ਜੋ ਮਤਲਬ ਲਾਠੀ ਗੋਲੀ ਚਲਾਈ ਗਈ ਹੈ, ਸ਼ੁਭਕਰਨ ਦੀ ਮੌਤ ਹੋਈ, ਲੱਤਾਂ ਬਾਹਾਂ ਤੋੜੀਆਂ, ਉਹ 'ਤੇ ਹਰਿਆਣੇ ਦੇ ਮੁੱਖ ਮੰਤਰੀ ਅਨਿਲ ਵਿਜ ਤੇ DGP 'ਤੇ ਪਰਚਾ ਕਰਨ ਦੀ ਮੰਗ ਆ। ਇਹ ਕਰਕੇ ਮੰਗਾਂ ਜਿਹੜੀਆਂ ਬਹੁਤ ਨੇ, ਇਹਨਾਂ ਮੰਗਾਂ ਨੂੰ ਲੈ ਕੇ ਅੱਜ ਦਾ ਜਿਹੜਾ ਸਾਡਾ ਰੋਸ ਮਾਰਚ ਆ, ਨਾਲ ਜਿਹੜਾ 14 ਤਰੀਕ ਨੂੰ ਰਾਮਲੀਲਾ ਮੈਦਾਨ ਦੇ ਵਿੱਚ ਵੱਡੀ ਕਿਸਾਨ ਮਹਾਂ ਪੰਚਾਇਤ ਪੂਰੇ ਆਲ ਇੰਡੀਆ ਕਿਸਾਨ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜੀ ਕਾਲ ਦਿੱਤੀ ਗਈ, ਉਹਦੀ ਤਿਆਰੀ ਵਜੋਂ ਜਿਹੜਾ ਇਹ ਅੱਜ ਦਾ ਜਿਹੜਾ ਕੀਤਾ ਜਾ ਰਿਹਾ।
ਸੋ ਤਿਆਰੀਆਂ ਵੀ ਕੀਤੀਆਂ ਜਾ ਰਹੀਆਂ। ਸੋ ਇੱਕ ਵਾਰੀ ਤਸਵੀਰ ਤੁਹਾਨੂੰ ਫੇਰ ਦਿਖਾ ਦਿੰਦੇ ਹਾਂ ਅੰਮ੍ਰਿਤਸਰ ਦੇ ਡੀਸੀ ਆਫਿਸ ਦੇ ਬਾਹਰ ਦੀ, ਜਿੱਥੇ ਕਿਸਾਨਾਂ ਵੱਲੋਂ ਧਰਨਾ ਲਗਾਇਆ ਗਿਆ ਹੈ, ਮੁਜ਼ਾਹਰੇ ਕੀਤੇ ਜਾ ਰਹੇ ਹੈ ਤੇ।